ਡਕੌਂਦਾ ਜਿੰਦਾਬਾਦ। ਟੋਲ ਪਲਾਜ਼ਾ ਪੱਟ ਕੇ ਰਹਾਂਗੇ।
ਪੱਟ ਕੇ ਰਹਾਂਗੇ।
ਪਲਾਜ਼ਾ ਪੱਟ ਕੇ ਰਹਾਂਗੇ।
ਪੱਟ ਕੇ ਰਹਾਂਗੇ, ਪੱਟ ਕੇ ਰਹਾਂਗੇ।
ਪਰਚੇ ਰੱਦ ਕਰਾਵਾਂਗੇ।
ਰੱਦ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਝੂਠੇ ਪਰਚੇ ਰੱਦ ਕਰਾ ਕੇ ਹਟਾਂਗੇ।
ਕਰਾ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਟੋਲ ਪਲਾਜ਼ੇ ਦਾ ਸਾਰਾ ਮਟੀਰੀਅਲ ਪਾਸੇ ਕਰਕੇ ਰਹਾਂਗੇ। ਝੂਠੇ ਪਰਚੇ ਰੱਦ ਕਰਵਾ ਕੇ ਰਹਾਂਗੇ। ਝੂਠੇ ਪਾਏ ਪਰਚੇ ਰੱਦ ਕਰਵਾ ਕੇ ਰਹਾਂਗੇ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਦੱਬ ਦਿਓ।
ਮੈਂ ਤੁਰ ਕੇ ਵੀ ਤਾਂ ਦੇਖਿਆ ਵੀ ਗੋਡਾ ਵੱਜ ਗਿਆ। ਸੱਟ ਤਾਂ ਲੱਗੀ ਆ, ਊਂ ਗੋਡਾ ਵੱਜ ਗਿਆ।
ਵੱਜ ਗਿਆ, ਊਂ ਮਾੜੇ ਮੋਟੇ ਉਹ
ਆ ਕੋਈ ਨਹੀਂ, ਕੁਛ ਨਹੀਂ, ਟੁੱਟਾ ਭੱਜਿਆ ਤਾਂ ਕੁਛ ਨਹੀਂ।
ਅੱਜ 28 ਤਰੀਕ ਨੂੰ ਸਾਡੀ ਭੀਖੀ ਬਲਾਕ ਦੇ ਵਿੱਚ ਜਿਹੜਾ ਟੋਲ ਪਲਾਜ਼ੇ ਦੇ ਉੱਤੇ 21 ਤਰੀਕ ਤੋਂ ਲਗਾਤਾਰ ਧਰਨਾ ਦਿਨ ਰਾਤ ਚੱਲ ਰਿਹਾ, ਉੱਥੇ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਕੁਝ ਅਹਿਮ ਫੈਸਲੇ ਲੈਤੇ ਨੇ ਵੀ ਜਿਹੜੀ ਇੱਕ ਕੋਠਾ ਰਹਿ ਗਿਆ ਢਾਉਣ ਵਾਲਾ, ਕਿਉਂਕਿ ਪਿਛਲੇ ਦਿਨੀਂ ਸਾਰਾ ਟੋਲ ਪਲਾਜ਼ੇ ਦਾ ਜਿਹੜਾ ਆਪਾਂ ਢਾਹ ਕੇ ਤਹਿਸ ਨਹਿਸ ਕਰਤਾ ਸੀਗਾ, ਜਿਹੜਾ ਇੱਕ ਕੋਠਾ ਰਹਿ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਜ਼ਿਲ੍ਹੇ ਦੀ ਮੀਟਿੰਗ ਸੱਦ ਕੇ ਵੱਡੀ ਇਹਨੂੰ ਢਾਉਣ ਜਾ ਰਹੇ ਹਾਂ। ਦੂਸਰਾ ਫੈਸਲਾ ਇਹ ਹੈ, ਕਿਉਂਕਿ ਸਰਕਾਰ ਤੇ ਪੁਲਿਸ ਮਾਨਸਾ ਜ਼ਿਲ੍ਹੇ ਦੀ ਖਬਲਾਟ ਦੇ ਵਿੱਚ ਆ ਗਈ ਸੀਗੀ। ਕੁਛ ਸਾਡੇ ਅੱਠ ਬੰਦੇ ਬਾਈ ਨੇਮ ਹੈ ਜਿਹੜਾ ਤੇ ਆ ਕੇ ਤੇ 70-80 ਬੰਦੇ ਸਾਡੇ ਪੱਕੇ ਜਿਹੜੇ ਵਰਕਰ ਹੈ, ਉਹਨਾਂ ਦੇ ਪਰਚਾ ਦਰਜ ਕੀਤਾ। ਇੱਥੋਂ ਨਿੰਦਣਯੋਗ ਗੱਲ ਹੈ ਵੀ ਜਿਹੜੀ ਇੱਥੋਂ ਦੀ ਮੌਕੇ ਦੀ ਸਰਕਾਰ ਹੈ, ਉਹ ਲੋਕਾਂ ਪੱਖੀ ਹੈ ਜਾਂ ਜੋਕਾਂ ਪੱਖੀ ਹੈ, ਕਿਉਂਕਿ ਅੱਜ ਫੇਰ ਇੱਕ ਕਿਸਾਨ ਸਮਾਨ ਦੇ ਦਾ ਐਕਸੀਡੈਂਟ ਹੋ ਗਿਆ ਇੱਥੇ ਮੋਟਰਸਾਈਕਲ ਦੇ ਉੱਤੇ, ਬਹੁਤ ਸਾਰੀਆਂ ਵਿਚਾਰੇ ਦੇ ਸੱਟਾਂ ਵੱਜ ਗਈਆਂ, ਜਿਹੜੀ ਉਹਦਾ ਮੋਟਰਸਾਈਕਲ ਸੀ ਉਹ ਫੁੱਟ ਗਿਆ, ਪਰ ਟੋਲ ਪਲਾਜ਼ਾ ਨਹੀਂ ਪਾਸੇ ਹਟਾਉਣ ਦਿੰਦੀ। ਲੋਕਾਂ ਦਾ ਜਿਹੜਾ ਘਾਣ ਆ ਲਗਾਤਾਰ ਰੋਜ਼ ਹੀ ਰੋਜ਼ ਹੁੰਦਾਗਾ। ਇਸ ਕਰਕੇ ਅੱਜ ਅਸੀਂ ਜਿਹੜਾ ਫੈਸਲਾ ਲੈਤਾਗਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੀ ਮੀਟਿੰਗ ਸੱਦ ਕੇ ਤਾਂ ਸਖਤ ਫੈਸਲਾ ਲਵਾਂਗੇ। ਅਸੀਂ ਫੈਸਲਾ ਕੀਤਾ ਵੀ ਜਿੰਨਾ ਚਿਰ ਸਾਰਾ ਇਹ ਜਿਹੜਾ ਵਿਚਾਲੇ ਬੰਝ ਗੱਡਿਆ ਹੋਇਆਗਾ ਸੜਕ ਦੇ, ਉਹ ਸਾਰਾ ਅਸੀਂ ਢਾਹ ਕੇ ਫੇਰ ਸਾਹ ਲਵਾਂਗੇ, ਓਨਾ ਚਿਰ ਪਿੱਛੇ ਨਹੀਂ ਹਟਾਂਗੇ। ਅਸੀਂ ਬੀਕੇਯੂ ਡਕੌਂਦਾ ਨੇ 21 ਤਰੀਕ ਨੂੰ ਮੀਟਿੰਗ ਕਰਕੇ ਜਿਹੜਾ ਪਹਿਲੇ ਦਿਨੋਂ ਧਰਨਾ ਸ਼ੁਰੂ ਕੀਤਾ, ਉਹਦੇ ਵਾਲੀ ਗੱਲ ਤੇ ਖੜੇ ਆ। ਇਹ ਸਾਰਾ ਰਸਤਾ ਸਾਫ਼ ਕਰਕੇ ਫੇਰ ਆ ਜਿਹੜਾ ਘਰਾਂ ਨੂੰ ਜਾਵਾਂਗੇ, ਨਹੀਂ ਓਨਾ ਚਿਰ ਲਗਾਤਾਰ ਸੰਘਰਸ਼ ਸਾਡਾ ਇਹ ਜਾਰੀ ਰਹੂਗਾ।
ਮੈਂ ਜਗਜੀਤ ਸਿੰਘ, ਪਿੰਡ ਧਲੇਵਾ ਤੋਂ, ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਦਾ ਭੀਖੀ ਬਲਾਕ ਦਾ ਜਨਰਲ ਸਕੱਤਰ ਬੋਲਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਫਲਾਨੇ ਥਾਂ ਬਾਬਾ ਬੈਠਾ ਪੁੱਛਾਂ ਦਿੰਦਾ ਹੈ, ਪਰ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਸਾਡੇ ਮੁੱਖ ਮੰਤਰੀ ਦੇ ਵਿੱਚ ਸਭ ਬੇਅੰਤੇ ਬੁੱਚੜ ਦੀ ਰੂਹ ਵੜ ਗਈ ਹੈ, ਜਿਹੜਾ ਚੱਕ ਕੇ ਸਾਡੇ ਨੌਜਵਾਨਾਂ ਤੇ ਫਟਾਫਟ ਪਰਚੇ ਦੇਈ ਜਾਂਦਾ ਹੈ। ਜਿਵੇਂ ਹੁਣ ਸਾਡੇ ਵੀ ਜਥੇਬੰਦੀ ਦੇ ਆਗੂਆਂ ਤੇ ਤੇ ਵਰਕਰਾਂ ਤੇ ਪਰਚੇ ਦਿੱਤੇ ਨੇ, ਇਹ ਪਰਚੇ ਰੱਦ ਕਰਾ ਕੇ ਰਹਾਂਗੇ ਅਸੀਂ। ਤੇ ਇਹਨੂੰ ਚੇਤਾਵਨੀ ਦਿੰਦੇ ਆ ਵੀ ਇਹ ਕਿਸੇ ਨਾਲ ਤੇਰਾ ਹੋਰ ਹੀ ਵਾਹ ਪਿਆ ਹੈ ਤੇ ਔਖਾ ਹੋਏਗਾ ਜੇ ਸਾਡੇ ਨਾਲ ਫਾਨਾ ਲਏਗਾ। ਕਿਉਂ ਇੱਕ ਇੱਕ ਬੰਦੇ ਤੇ ਚਾਰ ਚਾਰ ਪੰਜ ਪੰਜ ਪਰਚੇ ਦੇਣੇ ਤੇ ਵੀ ਉਹਨਾਂ ਦੇ ਜੇਲ੍ਹਾਂ 'ਚ ਹੀ ਫਿਰ ਉਹਨਾਂ ਨੂੰ ਦੀ ਦਿਮਾਗੀ ਹਾਲਤ ਉਹਨਾਂ ਦੀ ਵਿਗਾੜ ਕੇ ਤੇ ਉਹਨਾਂ ਤੋਂ ਆਪ ਸ਼ਬਦ ਬੁਲਾ ਕੇ ਤੇ ਫਿਰ ਦੁਬਾਰੇ ਪਰਚਾ ਦੇ ਦੇਣਾ। ਇਸੇ ਕਰਕੇ ਅਸੀਂ ਇਹ ਸਰਕਾਰ ਨੂੰ ਕਹਿੰਦੇ ਆ ਵੀ ਇਹ ਬੇਅੰਤੇ ਬੁੱਚੜ ਦੀ ਇਹਦੇ ਵਿੱਚ ਰੂਹ ਵੜ ਗਈ, ਸਾਡੇ ਪੰਜਾਬ ਦੇ ਨੌਜਵਾਨਾਂ ਤੇ, ਕਿਸਾਨਾਂ ਤੇ, ਕਿਰਤੀ ਲੋਕਾਂ ਤੇ ਡੰਡਾ ਦੇ ਜ਼ੋਰ ਨਾਲ ਉਹਨਾਂ ਨੂੰ ਜੇਲ੍ਹਾਂ 'ਚ ਸਿੱਟੀ ਜਾਂਦਾ। ਇੰਨਾ ਕਹਿੰਦੇ ਵਖੇ ਨੂੰ ਜਾਚਕਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਇਹ ਵੀਰ ਆ ਸਮਾਉਂ ਪਿੰਡ ਤੋਂ, ਆਪਾਂ ਖੜਿਆਂਗੇ ਸੁਨਾਮ ਤੋਂ, ਜੋ ਪਟਿਆਲਾ ਰੋਡ ਭੀਖੀ ਤੋਂ ਜਾ ਰਿਹਾ ਨਾ, ਭੀਖੀ ਤੋਂ ਪਟਿਆਲੇ ਨੂੰ ਜਾਂਦੇ ਆ, ਉਸ ਰੋਡ ਤੇ ਇੱਕ ਢੈਪਈ ਤੇ ਭੀਖੀ ਦੇ ਵਿਚਾਲੇ ਟੋਲ ਪਲਾਜ਼ਾ ਹੈਗਾ। ਸੋ ਉਹਦੇ ਸੰਬੰਧ ਵਿੱਚ ਜੋ ਅੰਦੋਲਨ ਚੱਲ ਰਿਹਾ ਹੈਗਾ, ਅਸੀਂ ਉੱਥੇ ਸੀਗੇ ਤੇ ਸਾਡੇ ਦੇਖਦੇ ਸਾਹਮਣੇ ਹੀ ਇਹ ਵੀਰ ਦਾ ਐਕਸੀਡੈਂਟ ਹੋਇਆ, ਜੋ ਟੋਲ ਪਲਾਜ਼ਾ ਦੀ ਬੁਰਜੀ ਆ, ਸਾਡੇ ਵਰਕਰਾਂ ਨੇ ਉੱਥੋਂ ਚੱਕਿਆ। ਸਾਡੇ ਵੀਰ ਨੇ ਸਤਿਕਾਰਯੋਗ, ਆਜੋ ਭਾਜੀ ਇੱਧਰ। ਕੀ ਨਾਮ ਹੈ ਵੀਰੇ?
ਅਮਨਦੀਪ।
ਅਮਨਦੀਪ ਸਿੰਘ ਜੀ। ਇਹਨਾਂ ਨੇ ਉੱਥੇ ਮੌਕੇ ਤੇ ਮੌਜੂਦ ਸੀਗੇ, ਬੱਚੇ ਲੈ ਕੇ ਆ ਰਿਹਾ ਸੀ ਇਹ, ਤੇ ਸੋ ਇਹਨੇ ਉਸੇ ਟਾਈਮ ਇਹ ਵੀਰ ਨੂੰ ਚੱਕਿਆ ਤੇ ਸਾਡੇ ਲਵੇ ਲੈ ਕੇ ਆਏ। ਅਸੀਂ ਇਹੀ ਅਪੀਲ ਕਰਦੇ ਹਾਂ, ਜੋ ਸਾਡੇ ਕੰਮ ਨੇ, ਪਲੀਜ਼ ਪ੍ਰਸ਼ਾਸਨ ਨੂੰ ਵੀ ਕਹਿੰਦੇ ਆਂਗੇ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੁਹਾਨੂੰ ਵੀ ਕਹਿ ਰਹੇ ਤੁਹਾਡੇ ਤੋਂ 4 ਕਿਲੋਮੀਟਰ ਦੂਰ ਤੇ ਜਿੱਥੇ ਹਾਦਸੇ ਹੁੰਦੇ ਆ। ਐਦੂੰ ਪਹਿਲਾਂ ਮੈਂ 7 ਡੈੱਡ ਬੋਡੀਆਂ ਚੱਕ ਚੁੱਕਿਆ, ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਚੁੱਕਿਆ ਏ। ਵਿਦ ਪ੍ਰੂਫ ਦੇ ਨਾਲ ਮੇਰੇ ਤੋਂ ਲਓ, ਮੈਂ ਪ੍ਰੂਫ ਦੇ ਨਾਲ ਗੱਲ ਕਰ ਰਿਹਾਗਾ। ਆ ਮੇਰੇ ਫੋਨ ਦੇ ਵਿੱਚ ਨੇ ਸਾਰੇ ਪ੍ਰੂਫ, ਲਾਈਵ ਹੁੰਨਾ ਹਰ ਵਾਰ, ਠੀਕ ਆ ਨਾ? ਮੇਰੀ ਬੇਨਤੀ ਆ, ਪਲੀਜ਼ ਵੱਧ ਚੜ੍ਹ ਕੇ ਇੱਥੇ ਸਹਿਯੋਗ ਦਿਓ, ਇੱਥੇ ਆ ਕੇ ਖੜੋ, ਡਟੋ। ਇਹ ਆਪਾਂ ਟੋਲ ਪਲਾਜ਼ਾ ਚੱਕਣਾ, ਠੀਕ ਆ ਨਾ? ਕੋਈ ਕਿਸੇ ਤੋਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੋਂ ਕਿਸੇ ਕੋਈ ਪਰਵਾਹ ਨਾ ਮੰਨੋ, ਸਾਰੇ ਆਪਣੇ ਆ। ਪਰ ਇੱਥੇ ਇਹ ਦੇਖੋ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਮੈਂ, ਐਸਐਸਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾਗਾ ਵੀ ਇੱਥੇ ਦੇਖੋ, ਅੱਜ ਇਹ ਵੀਰ ਦੇ ਸੱਟ ਲੱਗੀ, ਪ੍ਰਮਾਤਮਾ ਨੇ ਚਲੋ ਕਿਰਪਾ ਕੀਤੀ ਆ, ਨਾ ਜਾਣੇ ਇਹਦੀ ਜਾਨ ਚਲੀ ਜਾਂਦੀ ਤਾਂ ਕੌਣ ਜਵਾਬਦਾਰ ਸੀ, ਕੌਣ ਜ਼ਿੰਮੇਵਾਰ ਸੀ? ਪਿੱਛੇ ਤਾਂ ਇਹਦਾ ਪਰਿਵਾਰ ਰੁਲ ਜਾਂਦਾ। ਠੀਕ ਹੈ ਨਾ? ਮੇਰੀ ਬੇਨਤੀ ਆ, ਸਾਨੂੰ ਸਾਡਾ ਕੰਮ ਕਰਨ ਦਿਓ ਤੇ ਤੁਸੀਂ ਆਪਣਾ ਕੰਮ ਕਰੋ, ਸਾਨੂੰ ਸਾਡਾ ਕੰਮ ਕਰਨ ਦਿਓ। ਇੱਥੇ ਆ ਕੇ ਜ਼ਿਆਦਾ ਕਿਨੇ ਸਾਡੇ ਕੰਮ 'ਚ ਡਿੱਕਾ ਅਡਾਉਣ ਦੀ ਜ਼ਰੂਰਤ ਨਹੀਂ ਹੈਗੀ। ਸੋ ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।